ਸੱਚੀ ਕਾਲ ਜੀ ਸਾਰਿਆਂ ਨੂੰ ਭਗਵੰਤ ਮੈਂ ਸਮਝਦਾ ਹਾਂ ਕਿ ਦੋਸਤੂਨੀਆ ਦਾ ਸਭ ਤੋਂ ਪ੍ਰਸਿੱਧ ਤੇ ਕਾਮਯਾਬ ਪਲਟੂ ਰਾਮ ਕੋਹਾ ਅੱਜ ਪਲਟੂ ਰਾਮ ਦੀ ਇੱਕ ਨਵੀਂ ਹਰਕਤ ਸਾਹਮਣੇ ਆਈ ਹੈ ਬੜੇ ਅਫਸੋਸ ਦੀ ਗੱਲ ਹੈ ਕਿ ਅੱਠ ਦਾ ਦਿਨ ਲੱਗੇ ਉਹਨੂੰ ਐਫਆਈਆਰ ਦਰਜ ਕਰਨ ਨੂੰ ਔਰ ਜਿਹੜੀ ਐਫਆਈਆਰ ਦਰਜ ਹੋਈ ਹੈ ਉਹ ਇਹ ਜੀ ਨਿਕੰਮੀ ਐਫਆਈਆਰ ਦਰਜ ਹੋਈ ਹੈ ਏਡੀ ਕਮਜ਼ੋਰ ਐਫਆਈਆਰ ਦਰਜ ਹੋਈ ਹੈ ਕਿ ਇਹ ਤੋਂ ਵੱਧ ਮਿਲੀ ਭੁਗ ਕਿਵੇਂ ਹਰਿਆਣੇ ਦੇ ਨਾਲ ਸਾਂਝਗਾਠ ਜਿਹਨੂੰ ਮੈਂ ਟੌਟੀ ਪਹਿਲੇ ਦਿਨ ਤੋਂ ਕਹਿੰਦਾ ਸੀ ਟੌਟੀ ਸਾਹਮਣੇ ਆਈ ਹੈ ਕਿ 8 ਦਿਨਾਂ ਬਾਅਦ ਤੁਸੀਂ ਐਫ ਆਈ ਆਰ ਦਰਜ ਕਰ ਰਹੇ ਹੋ ਅਣਪਛਾਤੇ ਲੋਕਾਂ ਜਿਹਦਾ ਮਤਲਬ ਸ਼ਾਇਦ ਲੋਕ ਸਮਝ ਨਹੀਂ ਰਹੇ ਹੌਲੀ ਹੌਲੀ ਸਮਝਣਗੇ ਕਿ ਜਦ ਇਹ ਉਸ ਚ ਮਾਮਲਾ ਜਾਣਾ ਇਟ ਵਿਲ ਫਾਲ 플랫 ਔਨ ਦਾ ਗਰਾਊਂਡ ਇਸ ਐਫਆਈਆਰ ਦਾ ਕੁਝ ਬਣਨਾ ਨਹੀਂ ਸੁਭ ਕਰਨ ਨੂੰ ਕਦੇ ਇਨਸਾਫ ਮਿਲਣਾ ਹੀ ਨਹੀਂ ਕਿ ਉਹਨੂੰ ਗੋਲੀ ਕਿਹਨੇ ਮਾਰੀ ਕਿ ਇਹ ਲੋਕਤੰਤਰ ਔਰ ਉਹੀ ਪਲਟੂ ਰਾਮ ਭਗਵੰਤਮਾਨ ਜਿਹੜਾ ਇੱਕ ਸਮੇਂ ਕਹਿੰਦਾ ਹੁੰਦਾ ਸੀਗਾ ਕਿ ਭਾਈ ਕਦੇ ਪੁਲਿਸ ਤੇ ਵੀ ਅਨਪਛਾਤੇ ਹੁੰਦੇ ਉਹ ਭਾਈ ਤੂੰ ਤਾਂ ਪੁਲਿਸ ਦੇ ਅਨਪਛਾਤੇ ਛੜ ਤੂੰ ਤਾਂ ਹਰਿਆਣੇ ਪੁਲਿਸ ਦੀ ਮਦਦ ਤੇ ਹੋ ਗਿਆ ਜਿਹੜਾ ਅਨਪਛਾਤੇ ਦਾਰੇ ਸਵਾਲ ਉਠਾਉਂਦਾ ਸੀ 5 ਤੋਂ ਵੱਧ ਕਿਸਾਨ ਮਰ ਗਏ ਆ 250 ਜ਼ਖਮੀ ਹੋ ਗਿਆ ਕਈਆਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਵੀ ਸੀਰੀਅਸ ਨੇ Pritpal ਹਲੇ ਤੱਕ PGI ਪਿਆ ਕੋਈ FIR ਦਾ ਨਹੀਂ ਉਹਦੀਆਂ ਲੱਤਾਂ ਕਿਨੇ ਤੋੜਤੀਆਂ ਆਪੇ ਟੁੱਟ ਗਈਆਂ ਇਸ ਲਈ ਅੱਜ ਟਾਉਟੀ ਦੀ ਹਰਿਆਣਾ ਪੁਲਿਸ ਨਾਲ ਖੱਟਰ ਨਾਲ ਬਹਿ ਕੇ ਸਹਿਮਤੀ ਕਰਕੇ ਇੱਕ ਕਮਜ਼ੋਰ ਮਹਾਨ ਨਲਾਇਕ ਐਫ ਆਈ ਆਰ ਦਰਜ ਹੋਈ ਹੈ ਜਿਹਦਾ ਰਿਜ਼ਲਟ ਜ਼ੀਰੋ ਹੋਣਾ ਕੋਈ ਇਹ ਕਿਸੇ ਨੂੰ ਨਹੀਂ ਪਤਾ ਲੱਗਣਾ ਕਿ ਭਾਈ ਅਸਲ ਗੋਲੀ ਸ਼ੁਭਕਰਨ ਨੂੰ ਕਿਹਨੇ ਮਾਰੀ ਕੱਲ ਪਰ ਇਹ ਵੀ ਹੋ ਸਕਦਾ ਹੈ ਅਣਪਛਾਤੇ ਦਾ ਮਤਲਬ ਤਾਂ ਕੱਲ ਥੋੜਾ ਸਮਾਂ ਪਹਿਣ ਤੋਂ ਬਾਅਦ ਹੀ ਕਹਿਦਣ ਕਿ ਸ਼ਾਇਦ ਕਿਸਾਨਾ ਨਹੀਂ ਮਾਰੀ ਕਿਉਂਕਿ ਅਣਪਛਾਤੇ ਜੇ ਤਾਂ ਕੋਈ ਆਜੂਗਾ ਭਾਈ ਉੱਥੇ ਜਹਾਂ ਪੁਲਿਸ ਸੀ ਜਹਾਂ ਕਿਸਾਨ ਸੀ ਤੇ ਜਿਹੜੀ ਅੱਜ ਪੁਲਿਸ ਦੀ ਇੰਨੀ ਮਦਦ ਹੋ ਰਹੀ ਹੈ ਕਿ 8-9 ਦਿਨ ਲੱਗੇ ਪਰਚਾ ਦਰਜ ਕਰਨ ਨੂੰ ਇਹ ਸਮਾਪੀਤਣ ਤੋਂ ਬਾਅਦ ਤਾਂ ਹੀ ਸੂਈ ਕਿਸਾਨਾ ਵੱਲ ਵੀ ਘੁੰਮ ਸਕਦੀ ਹੈ ਇਸ ਲਈ ਬਲਟੂ ਰਾਮ ਜੀ ਤੁਸੀਂ ਕਿਹਾ ਕਰਦੇ ਸੋ ਕੀ ਕਦੇ ਅਣਪਛਾਤੇ ਆ ਦੇ ਵੀ ਪਰਚਾ ਦਰਦ ਹੁੰਦਾ ਕੀ ਗੋਲੀ ਕਦੇ ਹੋਮ ਮਿਨਿਸਟਰ ਤੇ ਚੀਫ ਮਿਨਿਸਟਰ ਦੇ ਬਿਗੈਰ ਹੁਕਮਾਂ ਦੇ ਚੱਲ ਸਕਦੀ ਤੇ ਹੁਣ ਕੀ ਹੋਇਆ ਦਿੰਦੇ ਪਰਚਾ ਹੁਣ ਕਿਉਂ ਲੱਤਾਂ ਕੰਬ ਉਠੀਆਂ ਕੰਬ ਨਹੀਂ ਉਠੀਆਂ ਇਹਨੂੰ ਸਾਜ਼ਗਾਟ ਕਹੀ ਔਰ ਮੈਂ ਰਾਜਾ ਵਢਿੰਗ ਸਾਹਿਬ ਨੂੰ ਜਿਹੜਾ ਇਹਨਾਂ ਦੇ ਬੜੇ ਚਹੇਤੇ ਨੇ ਜਿਨ੍ਹਾਂ ਦਾ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਇੰਡੀਆ ਨਾ ਅਲਾਈਅንስ ਜੁਗ-ਜੁਗ ਜੀਵੇ ਸਾਰੀ ਜਗ੍ਹਾ ਸਹਿਮਤੀ ਹੋ ਗਈ ਆ ਪੰਜਾਬ 'ਚ ਹੁਣ ਫ੍ਰੈਂਡਲੀ ਮੈਚ ਚੱਲੂਗਾ ਇਹਨਾਂ ਤੋਂ ਇੱਕ ਸਵਾਲ ਨਹੀਂ ਪੁੱਛਿਆ ਜਾਣਾ ਕਿਉਂਕਿ ਇਹ ਸਾਰਾ ਡਰਾਮਾ ਕਰਨਗੇ ਮਗਰ ਇਹੋ ਜਿਹਾ ਕੋਈ ਸਵਾਲ ਨਹੀਂ ਕਰਨਗੇ ਜਿਹਦੇ ਨਾਲ ਭਗਵੰਤ ਮਾਨ ਨੂੰ ਕਿਸੇ ਮੁਸ਼ਕਲ ਦਾ ਸਾਹਮਣਾ ਕਰਨਾ ਪਵੇ ਕਿਉਂਕਿ ਵਿਧਾਨ ਸਭਾ 'ਚ ਵੀ ਅਸੀਂ ਸੁਣਿਆ ਇੰਨੀ ਰਿਸਪੈਕਟਫੁਲੀ ਤਾਂ ਭਗਵਾਨ ਕਮਾਨਾ ਆਪ ਦੇ ਪ੍ਰਧਾਨ ਨੂੰ ਬੁੱਧਰਾਮ ਜੀ ਨੂੰ ਨਹੀਂ ਸੰਬੋਧਨ ਹੋਣਾ ਜਿੰਨੇ ਪਿਆਰ ਨਾਲ ਰਾਜਾ ਜੀ ਰਾਜਾ ਜੀ ਕਹਿ ਕੇ ਵਿਧਾਨ ਸਭਾ 'ਚ ਵੜੇਂਗੀ ਸਾਹਿਬ ਨੂੰ ਸੰਬੋਧਨ ਹੋਣਾ ਸਭ ਨੂੰ ਪਤਾ ਰਾਤ ਦੇ ਹਨੇਰੇ ਦੀਆਂ ਮੀਟਿੰਗ ਦਾ ਜ਼ਿਕਰ ਮਨਪ੍ਰੀਤ ਸਿੰਘ ਬਾਦਲ ਨੇ ਕੀਤਾ ਫੋਡੇ ਆਪਣੇ ਸਾਬਕਾ ਮੰਤਰੀ ਸਾਬਕਾ ਪੀਪੀਸੀਸੀ ਪ੍ਰਧਾਨ ਨਵਜੋਤ ਸਿੰਘ ਸਿੱਧੂ ਸਾਹਿਬ ਨੇ ਕੀਤਾ ਇਸ ਲਈ ਉਹ ਸਾਟ ਘਾਟ ਕਿਹੜੀ ਆ ਇਹ ਜਗ ਜਾਹਰ ਮੈਂ ਉਹਦੇ ਬਾਰੇ ਰਿਪੀਟ ਨਹੀਂ ਕਰਨਾ ਚਾਹੁੰਦਾ ਮਗਰ ਮੈਂ ਅੱਜ ਇਹ ਗੱਲ ਲੋਕਾਂ ਕੇ ਜ਼ਰੂਰ ਰੱਖਣਾ ਚਾਹੁੰਦਾ ਕਿ ਜਿਹੜੀ ਸ਼ੁਭ ਕਰਨ ਦੀ ਮੌਤ ਹੋਈ ਆ ਦੁਖਦਾਈ ਇਹਦੇ ਤੇ ਕੋਈ ਇਨਸਾਫ ਨਹੀਂ ਮਿਲਣਾ ਇਹ ਸਿਰਫ ਧੋਖਾ ਏ ਟਾਉਤੀ ਆ ਭਗਵੰਤ ਮਾਨ ਦੀ ਔਰ ਉਹਦਾ ਇੱਕ ਨਵਾਂ ਇਹ ਪਲਟੂ ਰਾਮ ਦਾ ਇੱਕ ਨਵਾਂ ਪੈਟੜਾ ਜਿਹਦਾ ਰਿਜ਼ਲਟ ਇਨਸਾਫ ਨਹੀਂ ਰਿਜ਼ਲਟ ਜ਼ੀਰੋ ਹੋਣਾ ਔਰ ਸਿਰਫ ਪੇਸਾਨੀ ਨਾਲ ਪੰਜਾਬ ਦੇ ਲੋਕਾਂ ਨਾਲ ਇੱਕ ਟੋਕਾ ਔਰ ਹਰਿਆਣੇ ਦੀ ਸਰਕਾਰ ਨਾਲ ਖੱਟਰ ਸਰਕਾਰ ਨਾਲ ਇਹ ਮਿਲੀ ਭੁਗਤ ਇਹਦਾ ਮੈਂ ਸਮਝਦਾ ਕੋਈ ਹੋਰ ਇਸ ਤੋਂ ਵੱਧ ਪ੍ਰਮਾਣ ਦੀ ਲੋੜ ਨਹੀਂ ਇਸ ਲਈ ਜਾਗ ਜੋ ਔਰ ਬਚ ਜੋ ਬਹੁਤ ਬਹੁਤ ਤਾਹੂ